ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਬਾਈ ਲਾਡੀ ਬਾਈ ਨਾਲ ਕੋਲ ਆਏ ਆ ਅੱਜ। ਬਾਈ ਨੇ ਅੱਜ ਦੋ ਰੋਟਾਵੇਟਰ ਦੇਣ ਲੱਗੇ ਆ ਜੀ। ਪੂਰੀਆਂ ਰੌਣਕਾਂ ਅੱਜ, ਚਹਿਲ ਪਹਿਲ ਹੋਈ ਬਾਈ ਬਾਈ ਨਾਲ ਵੱਲ। ਤੇ ਇੱਕ ਟਰੈਕਟਰ ਮੇਰੇ ਲੱਗਦਾ ਦੋਹੇ ਟਰੈਕਟਰ ਬੜੀ ਪਾਵਰ ਦੇ ਨੇ, ਦੋਨਾਂ ਮਗਰ 8 ਫੁੱਟ ਰੋਟਾਵੇਟਰ ਚੱਲਿਆ ਜੀ। ਇੱਕ 3630 ਆ ਜੀ, ਦੂਆ ਸੋਨਾਲੀਕਾ ਹੈ 16 ਦੇ ਟਾਇਰਾਂ ਵਾਲਾ। ਤੇ PB 71 number ਹੈ ਸ਼੍ਰੀ ਚਮਕੌਰ ਸਾਹਿਬ ਦਾ ਜੀ। ਤੇ ਬਾਈ ਇਹਨਾਂ ਨੇ ਫੁੱਲ ਟੌਪ ਵਾਲੇ ਮਾਡਲ ਦਿੱਤੇ ਆ। ਲਾਡੀ ਬਾਈ ਸਾਡਾ ਇੱਧਰ ਸਟਿੱਕਰ ਸੁੱਕਰ ਲਾ ਰਿਹਾ। ਲਾਡੀ ਵੀਰੇ, ਕਿਆ ਹਾਲ ਹੈ ਜੀ? ਵਧੀਆ ਵੀਰੇ, ਵਧੀਆ। ਹੋ ਠੀਕ ਹੈ? ਹੋਰ?
ਹੋਰ ਵੀਰਾਂ ਨੂੰ ਪਿਆਰ ਭਰੀ ਸਤਿ
ਅੱਜ ਪੂਰਾ ਅਲਝਿਆ ਬਾਈ, ਪਰਨਾ ਪੁਰਨਾ ਹਿੱਲਿਆ ਵਾ ਬਾਈ ਦਾ ਸਾਰਾ ਕੁਛ।
ਪਰਨਾ ਬਾਈ ਅੱਜ ਸਵੇਰ ਦਾ ਨਾ ਲੱਕ ਟੁੱਟਿਆ ਪਿਆ ਜੱਗੂ।
ਅੱਛਾ।
ਪਹਿਲਾਂ BCS ਦੀ ਮਸ਼ੀਨ ਆਈ।
ਠੀਕ ਆ।
ਉਹ ਅਗਲੇ ਦੇ ਖੇਤਾਂ 'ਚ ਜਾ ਕੇ ਸਮਾਰ ਕੇ ਆਇਆ।
ਠੀਕ ਆ ਵੀਰੇ।
ਤੇ ਫਿਰ ਸਵੇਰ ਦਾ ਆਪਣਾ ਮਾਲ ਨਵਾਂ ਆਇਆ ਹੋਇਆ ਸੀਗਾ।
ਠੀਕ ਆ ਵੀਰੇ।
ਹੁਣ ਸਵੇਰ ਦੇ ਇਹ ਘਸਣ ਲੱਗੇ ਹੋਏ।
ਆਓ, ਅੱਜ ਰੋਟਾਵੇਟਰ ਵੀ ਕਈ ਆਏ ਆ।
ਤੇ ਮੌਕੇ ਤੇ ਤੈਨੂੰ ਪਤਾ ਹੁਣ ਜਿਵੇਂ ਆ ਬਾਈ ਹੋਣੀ ਆ ਗਏ।
ਹਾਂ ਹਾਂ।
ਹੁਣ ਘੰਟਾ ਲੱਗਦਾ ਘਸਣ ਨੂੰ।
ਟਾਈਮ ਲੱਗ ਜਾਂਦਾ ਬਾਈ।
ਸਾਰੇ ਵੀਰਾਂ ਕੋਲ ਬਾਈ ਟਾਈਮ ਪੂਰਾ ਪੂਰਾ ਹੀ ਆ, ਸੀਜ਼ਨ ਦਾ ਟਾਈਮ ਚੱਲਦਾ।
ਬਿਲਕੁਲ ਬਾਈ, ਕੁਛ ਬੰਦੇ ਵੀ ਤੁਸੀਂ ਦੋਏ ਆ।
ਹਾਂ, ਬੰਦੇ ਵੀ ਦੋਏ ਆ ਅਸੀਂ।
ਹਾਂ, ਬਿਲਕੁਲ ਬਿਲਕੁਲ।
ਤੇ ਕੰਮ ਸਾਡੇ ਕੋਲ ਜ਼ਿਆਦਾ ਵਾ ਤੇ ਇਸ ਕਰਕੇ ਉਹ ਦੂਆ ਬਾਈ ਹਜੇ ਅਣਜਾਣ ਆ ਮੇਰੇ ਨਾਲ ਦਾ।
ਹਾਂ, ਉਹ ਮੁੰਡਾ ਹਜੇ ਨਵਾਂ।
ਹੌਲੀ ਹੌਲੀ ਲੱਗਿਆ ਰਹਿੰਦਾ।
ਮੁੰਡਾ ਨਵਾਂ ਹਜੇ, ਹਾਂ।
ਹੈਗਾ ਹਨਾ।
ਬਿਲਕੁਲ ਬਿਲਕੁਲ।
ਤਾਂ ਕਰਕੇ ਯਾਰ ਪਹਿਲਾਂ ਹੀ ਆਪਾਂ ਰੂਟਾਵੇਟਰ ਤਿਆਰ ਕਰਕੇ ਰੱਖਦੇ, ਮੌਕੇ ਮੁੜ ਕੇ ਮੈਂ ਬਾਹਰ ਚਲ ਜਾਵਾਂ, ਇਹਨਾਂ ਨੇ ਸਿਰਫ ਪਾਉਣਾ ਹੀ ਆ।
ਠੀਕ ਆ ਵੀਰੇ।
ਇਹਨਾਂ ਨੂੰ ਕੰਮ ਨਹੀਂ ਹੈਗਾ ਮੁੜ।
ਨਾ ਨਾ, ਠੀਕ ਆ ਵੀਰੇ।
ਤਾਂ ਕਰਕੇ ਆਪਾਂ ਪਹਿਲਾਂ ਹੀ ਜ਼ੋਰ ਲਾ ਲਈਦਾ ਜੀ।
ਇਹ ਦੋਹੇ ਆਪਣੇ 8 ਫੁੱਟੇ ਦਿੱਤੇ ਬਾਈ?
ਦੋਹੇ 8 ਫੁੱਟੇ, ਇੱਕ ਮਾਡਲ ਦਿੱਤਾ।
ਟੌਪ ਮਾਡਲ। ਠੀਕ ਆ।
ਇੱਕ ਸੈਮੀ ਚੈਂਪੀਅਨ ਮਾਡਲ ਦਿੱਤਾ।
ਉਹ ਸੈਮੀ ਚੈਂਪੀਅਨ ਆ, ਠੀਕ ਆ।
ਬਾਕੀ ਵੀਰਾਂ ਨੇ ਜਿਨ੍ਹਾਂ ਨੇ ਵੀ ਬਾਈ ਸ਼ਕਤੀਮਾਨ ਦੇ ਰੂਟਾਵੇਟਰ ਲੈਣੇ ਆ, ਆਪਣੇ ਨਾਲ ਸੰਪਰਕ ਕਰ ਲਿਓ।
ਠੀਕ ਆ ਜੀ। ਠੀਕ ਆ ਜੀ।
ਤੇ ਹੁਣ ਬਾਈ ਆਟਾ ਚੱਕੀ ਉਹੀ ਨਾਲ ਚੱਲਦਾ।
ਆਟਾ ਚੱਕੀ ਨਾਲ ਮਿਲੀ ਇਹਨਾਂ ਦੇ ਹੁਣ?
ਆਟਾ ਚੱਕੀ ਨਾਲ ਫ੍ਰੀ ਆ ਜੀ।
ਓਕੇ ਜੀ।
ਰੂਟਾਵੇਟਰਾਂ ਤੇ ਸਕੀਮ ਦੇ ਵਿੱਚ ਜਿਨ੍ਹਾਂ ਦੇ ਹਾਂ, ਜਿਹਨੇ ਵੀ ਰੂਟਾਵੇਟਰ ਲੈਣਾ ਬਾਈ, ਆਪਣੇ ਨਾਲ ਕਰ ਲਿਓ ਸੰਪਰਕ।
ਆਟਾ ਚੱਕੀ ਵੀ ਦਿਖਾ ਦਿੰਦੇ ਬਾਈ, ਹਾਂ। ਠੀਕ ਹੈ ਜੀ।
ਨੰਬਰ 78778 85393 ਤੇ ਕਾਲ ਕਰ ਲਿਓ ਜੀ।
ਬਾਈ, ਬਾਈ ਦਾ ਨੰਬਰ ਹੈ, ਜੇ ਕਿਸੇ ਨੇ ਬਾਈ ਸਕੀਮ ਦੇ ਵਿੱਚ ਰੋਟਾਵੇਟਰ ਲੈਣਾ ਹੈ ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਆਟਾ ਚੱਕੀ ਨਾਲ 15-20 ਹਜ਼ਾਰ ਦੀ ਹੋਊਗੀ।
ਬਾਕੀ ਬਾਈ ਜੇਕਰ ਜਿਹੜੇ ਵੀਰਾਂ ਦੇ ਗੰਨਾ ਲੱਗਿਆ ਹੋਇਆ, ਉਹਨਾਂ ਵਾਸਤੇ ਕੋਈ ਆਪਣੇ ਏਰੀਏ ਦੇ ਵਿੱਚ, ਨਵਾਂ ਸ਼ਹਿਰ ਏਰੀਆ ਹੋ ਗਿਆ ਹਨਾ।
ਹਾਂ ਹਾਂ। ਠੀਕ ਹੈ ਜੀ, ਠੀਕ ਹੈ।
ਆਪਣਾ ਇੱਧਰ ਮੋਹਾਲੀ ਤੋਂ ਲੈ ਕੇ ਰੋਪੜ ਤੱਕ, ਸਾਰਾ ਇੱਧਰ ਮਾਛੀਵਾੜਾ ਏਰੀਆ।
ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਨੇ ਨੂੰ ਵੀ ਡੈਮੋ ਚਾਹੀਦੀ ਹੋਈ, 2 ਫੁੱਟ ਤੇ ਗੰਨਾ ਲੱਗਿਆ ਹੋਇਆ, ਗੜਾਈ ਵਾਸਤੇ ਡੈਮੋ ਚਾਹੀਦੀ ਹੋਈ, ਆਪਾਂ ਦੇ ਦਾਂਗੇ।
ਹਾਂ। ਠੀਕ ਹੈ।
ਉਹ ਸਾਹਮਣੇ BCS ਖੜਾ।
ਓਕੇ ਜੀ, ਉਹ ਵਾਲਾ ਬਾਈ।
ਹਾਂ, ਜੇ ਕਿਸੇ ਨੇ ਲੈਣਾ, ਜੇ ਉਹਨੂੰ ਡੈਮੋ ਚਾਹੀਦੀ ਹੋਈ ਬਾਈ, ਆਪਾਂ ਦੇ ਦਾਂਗੇ।
ਠੀਕ ਹੈ।
ਕਿਉਂਕਿ ਡੈਮੋ ਜੇ ਆਪਾਂ ਅਗਲੇ ਨੂੰ ਦੇਵਾਂਗੇ, ਅਗਲੇ ਨੂੰ ਵੀ ਤਾਂ ਹੀ ਭਰੋਸਾ ਹੋਣਾ।
ਤਾਂ ਹੀ ਪਤਾ ਲੱਗੂਗਾ ਜੀ।
ਤਾਂ ਹੀ ਪਤਾ ਲੱਗੂਗਾ ਵੀ ਕਿੱਦਾਂ ਦੀ ਮਸ਼ੀਨ ਆ।
ਚਲਾਏ ਦੀ ਪਤਾ ਲੱਗਦਾ ਬਾਈ, ਹਨਾ?
ਚਲਾਈ ਦੀ ਪਤਾ ਲੱਗਦਾ ਬਾਈ।
ਲਾਡੀ ਬਾਈ।
ਅਸੀਂ ਤਾਂ ਵੱਧ ਤੋਂ ਵੱਧ ਹੋ ਸਕੀਏ ਬਾਈ, ਅਸੀਂ BCS ਵਾਲਿਆਂ ਨੂੰ ਵੀ ਪਹਿਲਾਂ ਦਿੰਦੇ ਨਹੀਂ ਸੀ BCS ਵਾਲੇ।
ਠੀਕ ਹੈ ਜੀ।
ਅਸੀਂ ਇਹਨਾਂ ਨੂੰ ਵੀ ਕਿਹਾ ਸੀਗਾ ਵੀ ਡੈਮੋ ਤਾਂ ਜ਼ਰੂਰੀ ਆ।
ਡੈਮੋ ਜ਼ਰੂਰੀ।
ਜਿਵੇਂ ਹੁਣ ਆਪਾਂ ਕਣਕ ਵੱਢਣ ਵਾਲੇ ਕਟਰ ਦੀ ਡੈਮੋ ਦਿੱਤੀ ਆ।
ਠੀਕ ਹੈ ਜੀ ਗੱਲ।
ਤਾਂ ਸੇਲ ਹੋਏ ਨੇ ਪੰਜ ਚਾਰ।
ਬਿਲਕੁਲ ਜੀ, ਬਿਲਕੁਲ।
ਜਿੰਨਾ ਚਿਰ ਆਪਾਂ ਡੈਮੋ ਨਹੀਂ ਦਿਖਾਉਂਦੇ, ਓਨਾ ਚਿਰ ਸਵਾਦ ਜਿਹਾ ਨਹੀਂ ਆਉਂਦਾ।
ਉਹੀ ਗੱਲ ਆ ਵੀਰੇ, ਬਿਲਕੁਲ ਗੱਲ ਠੀਕ ਹੈ ਜੀ। ਤੇ ਲਾਡੀ ਵੀਰੇ, ਹੁਣ ਇਦਾਂ 3630 ਆ ਟਰੈਕਟਰ, ਦੇ ਨਾਲ ਲੋਕ 9 ਫੁੱਟੇ, 10-10 ਫੁੱਟੇ ਪਾਈ ਫਿਰੇ ਲੋਕ, 11-11 ਫੁੱਟੇ ਵੀ ਲਏ ਹੋਏ ਆ।
ਵੀਰੇ ਇਹਦੇ ਵਿੱਚ ਦੋ ਕਾਰਨ ਨੇ ਬਾਈ।
ਹਾਂ ਜੀ।
ਜੇ ਤਾਂ ਤੁਸੀਂ 3630 ਕੰਪਨੀ ਵਾਲਾ ਚਲਾਉਂਦੇ ਹੋ ਤਾਂ ਇਹਦੇ ਲਈ ਬੈਸਟ ਆ 8 ਫੁੱਟਾ।
ਹਾਂ ਹਾਂ। ਅੱਛਾ ਜੀ।
8 ਫੁੱਟਾ ਪੂਰਾ ਵਧੀਆ ਚੱਲਦਾ ਇਹਦੇ ਨਾਲ, 9 ਫੁੱਟੇ ਨਾਲ ਤਾਂ ਬਹੁਤ ਲੋਡ ਮੰਨੂਗਾ ਇਹ।
ਠੀਕ ਆ ਵੀਰੇ। ਬਿਲਕੁਲ ਜੀ ਬਿਲਕੁਲ।
ਹੁਣ ਜੇ ਤਾਂ ਤੁਸੀਂ ਕੋਈ ਕਾਰਸਤਾਨੀ ਕਰਾਉਣੀ ਆ, ਕਦੇ ਕੁਛ ਚੇਂਜ ਕਰਾਉਣਾ, ਕਦੇ ਕੁਛ 70 70 75 75 ਪਾਵਰ ਦੇ ਹਾਲੈਂਡ ਕੀਤੇ ਹੋਏ ਆ, ਫਿਰ ਤਾਂ ਬਾਈ 9-10 ਫੁੱਟਾ ਖਿੱਚਣਾ ਹੀ ਆ।
ਹਾਂ, ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ।
ਉਹ ਉਹਨਾਂ ਨੇ ਤਾਂ ਬਾਈ 75 ਪਾਵਰ ਕਰਕੇ 9-10 ਫੁੱਟੇ ਪਾਏ ਹੋਏ ਆ। ਕਈ ਬੰਦੇ ਇਹਦੇ ਨਾਲੇ ਕੰਪਨੀ ਵਾਲੇ ਨਾਲੇ 9 ਫੁੱਟਾ ਪਾਈ ਜਾਂਦੇ, ਫਿਰ ਉਹ ਜਿਹੜੀ ਟਰੈਕਟਰ ਦੀ ਇੰਜਣ ਦੀ ਲਾਈਫ ਆ ਬਾਈ ਬਹੁਤ ਘਟਦੀ ਆ।
ਬਿਲਕੁਲ ਜੀ ਬਿਲਕੁਲ। ਠੀਕ ਆ। ਚਲੋ ਲਾਡੀ ਫਰਕ ਕੋਈ ਨਹੀਂ ਪੈਂਦਾ, ਦੋ ਚਾਰ ਚੱਕਰਾਂ ਗੇੜਿਆਂ ਦੀ ਫਰਕ ਪੈਂਦਾ ਕਿੱਲੇ ਮਾ।
ਹਾਂ, ਉਹ ਫਰਕ ਕੋਈ ਨਹੀਂ, ਯਾਨੀ ਕਿ ਚੱਲਣਾ ਇਹਨੇ 8 ਫੁੱਟੇ ਨਾਲੇ ਸੈੱਟ ਆ, 9 ਚ ਇਹ ਲੋਡ ਮੰਨੂਗਾ।
ਠੀਕ ਠੀਕ ਆ ਵੀਰੇ, ਠੀਕ ਆ ਠੀਕ ਆ।
ਹਾਂ, ਇਹ ਆ।
ਚੱਲ ਲਾਡੀ ਆਇਆ, ਚਲੋ ਹਰੇਕ ਦਾ ਆਪਣਾ, ਪਰ ਆਪਣੇ ਏਰੀਏ 'ਚ ਲਾਡੀ ਜ਼ਿਆਦਾ ਬੂਟੇ ਬਾਟੇ ਵੀ ਆ, ਜ਼ਿਆਦਾ 8 ਫੁੱਟ 7 ਫੁੱਟ ਆ ਜਾਂ 8 ਫੁੱਟ ਹੀ ਚੱਲਦਾ ਹਨਾ।
ਬੂਟੇ ਆ। ਹਾਂ ਜੀ, 8 ਫੁੱਟ ਹੀ। ਹਾਂ, ਹੁਣ ਹਾਲੈਂਡ 4x4 ਸਾਡੇ ਮੇਰੇ ਵੀਰ ਨੇ ਲਿਆਂਦਾ, ਤਾਏ ਦੇ ਮੁੰਡੇ ਨੇ।
ਹਾਂ ਠੀਕ ਆ ਜੀ। ਹਾਂ ਜੀ ਹਾਂ।
ਉਹ 4x4 ਆ, 3630 ਉਹ ਸਪੈਸ਼ਲ ਐਡੀਸ਼ਨ।
ਠੀਕ ਆ ਵੀਰੇ।
ਉਹਨੂੰ 9 ਫੁੱਟਾ ਦਿੱਤਾ, ਉਹ 9 ਫੁੱਟ ਆਰਾਮ ਨਾਲ ਖਿੱਚਦਾ ਕਿਉਂਕਿ ਉਹ 4x4 ਆ।
ਓਕੇ ਓਕੇ, ਠੀਕ ਹੈ।
ਇਹ 2 ਵੀਲ ਨੇ ਤਾਂ ਬਾਈ 8 ਫੁੱਟਾ ਹੀ ਵਧੀਆ ਖਿੱਚਣਾ।
ਕਿਹੜੇ ਕਿਹੜੇ ਬਾਈ ਏਰੀਆ ਮਾ ਦਿੱਤੇ ਆਪਾਂ ਨੇ ਇਹ?
ਜਿਹੜੇ ਰੂਟਾਵੇਟਰ ਤਕਰੀਬਨ ਬਾਈ ਨਵੇਂ ਸ਼ਹਿਰ ਤੋਂ ਲੈ ਕੇ ਮਾਛੀਵਾੜਾ ਏਰੀਆ, ਇੱਧਰ ਮੋਹਾਲੀ, ਸਾਰੇ ਬਾਈ ਆਪਾਂ ਦਿੱਤੇ ਨੇ, ਕਿਉਂਕਿ ਨਵੇਂ ਸ਼ਹਿਰ ਵੀ ਆਪਣੀ ਡੀਲਰ ਆ, ਮਾਛੀਵਾੜਾ ਸਾਹਿਬ ਵੀ ਆਪਣੀ ਡੀਲਰ ਆ, ਤੇ ਉਰੇ ਰੋਪੜ 'ਚ ਵੀ ਆਪਣੀ ਡੀਲਰ ਆ, ਹਨਾ।
ਹਾਂਜੀ ਹਾਂਜੀ। ਬਾਈ ਨਵਾਂ ਸ਼ਹਿਰ ਵੀ ਬਾਈ ਨੇ ਡੀਲਰਸ਼ਿਪ ਖੁੱਲੀ ਆ। ਠੀਕ ਆ। ਠੀਕ ਆ ਜੀ। ਠੀਕ ਆ ਜੀ। ਬਿਲਕੁਲ ਜੀ ਬਿਲਕੁਲ। ਠੀਕ ਆ ਵੀਰੇ, ਠੀਕ ਆ। ਉਹਦੀ ਵੀ ਪਾਤੀ ਸ਼ਾਫਟ ਬਾਈ,
ਉਹਦੀ ਵੀ ਹੁਣ ਸ਼ਾਫਟ ਪਾਤੀ, ਉਹ ਵੀ ਇੱਧਰ ਮੋਹਾਲੀ ਸਾਈਡ ਤੋਂ ਆਏ ਨੇ ਬਾਈ ਹੁਣੀ, ਤੇ ਇਹ ਬਾਈ ਹੁਣੀ ਆਏ ਨੇ ਮੀਆਂਪੁਰ ਤੋਂ,
ਉਹਨੂੰ ਵੀ ਚੈੱਕ ਕਰ। ਠੀਕ ਆ ਠੀਕ ਆ। ਧੁੱਕ ਪਾਤੀ ਬਾਈ ਬਾਈ ਇਹਨਾਂ ਨੇ ਉਹ ਵੀ, ਤੇ ਉਹ ਵੀਰ ਨੇ ਮੋਹਾਲੀ ਤੋਂ ਆਏ ਹੈ।
ਉਹ ਮੋਹਾਲੀ ਏਰੀਆ
ਠੀਕ ਆ ਠੀਕ ਆ। ਲੈ ਬਾਈ ਇਹ DI 50, ਇਹ ਵੀ 8 ਫੁੱਟ ਹੀ ਆ ਨਾ ਬਾਈ?
ਇਹ ਵੀ ਆ।
ਠੀਕ ਹੈ। ਇਹ ਬਾਈ DI 50 ਹੈ।
ਉਰੀ ਖੜਾ ਲਓ ਵੀਰੇ, ਉਰੀ।
ਇਹ DI 50 ਤਿੰਨ ਸਿਲੰਡਰ ਹੈਗਾ, ਅਸਲ 'ਚ ਇਹ ਵੀ ਤਿੰਨ ਸਿਲੰਡਰ ਹੈ ਬਾਈ। ਇਹਦੇ ਤਾਂ ਬਾਈ ਟਰੈਕਟਰ ਦੇ ਤੁਹਾਨੂੰ ਪਤਾ ਪੂਰੀ ਚਰਚਾ ਜਾਂ ਟਰੈਕਟਰ ਹਾਲੈਂਡ, ਪੂਰੀ ਚੜਾਈ ਹੈ ਇਹਦੀ ਟਰੈਕਟਰ ਦੀ ਇਸ ਟਾਈਮ। ਟਰੈਕਟਰ ਲਾਡੀ ਦੋਹੇ ਨਵੇਂ ਆ ਬਾਈ।
ਦੋਏ ਨਵੇਂ ਨੇ ਬਾਈ।
ਹਾਂ, ਦੋਹੇ ਨਵੇਂ ਟਰੈਕਟਰ।
ਇਹ ਬਾਈ ਦੀ ਸੰਭਾਲ, ਇਹ ਆਹ ਤਾਂ ਨਵਾਂ ਹੀ ਆ, ਇਹ ਬਾਈਆਂ ਦੀ ਸੰਭਾਲੇ ਬਹੁਤ ਆ।
ਹਾਂ ਹਾਂ।
ਹਾਲਾਂਕਿ ਇਹ ਨਵਾਂ ਵਾ, ਉਹ ਪੁਰਾਣਾ ਵਾ, ਇਹਦੇ ਨਾਲੋਂ ਵੱਧ ਸੋਨਾਲੀਕਾ ਚਮਕਦਾ।
ਅੱਛਾ ਠੀਕ ਆ। ਹਾਂ ਹਾਂ।
ਚੱਕਰ ਕੀ ਹੈ, ਟਾਇਰ ਦੇਖ ਲੈ ਘਸੇ ਪਏ ਨੇ ਬਾਈ ਦੇ।
ਟਾਇਰ ਘਸੇ ਵੇ। ਹਾਂ
ਬਾਈ ਦੀ ਸੰਭਾਲ ਬਹੁਤ ਆ,
ਬਿਲਕੁਲ ਬਿਲਕੁਲ। ਨਾਲੇ ਸਾਂਭ ਸਾਂਭ ਦਾ ਮੁੱਲ ਹੁੰਦਾ ਵੀਰੇ।
ਸਾਂਭ ਸਾਂਭ ਦਾ ਮੁੱਲ ਹੁੰਦਾ।
ਹਾਂ, ਅੱਜ ਆਪਾਂ ਵੀ ਬਾਈ ਟਰੈਕਟਰ ਵੇਚੇ ਲਾਡੀ ਵੀਰੇ ਨਵੇਂ।
ਹਾਂ, ਤੁਸੀਂ ਵੀ ਅੱਜ ਮੈਂ ਬਾਈ ਬਾਠ ਬਾਈ ਦੇ ਕੇ ਗਿਆ ਗੁਲਾਬ ਜਾਮਣਾ।
ਹਾਂ ਹਾਂ।
ਹਾਂ, ਪਾਰਟੀ ਹੋਈ ਆ ਤੁਹਾਡੇ ਸਿਰ ਵੀ ਅੱਜ, ਕੱਲ ਵੀ ਹੋ ਗਈ, ਕੱਲ ਪਰਸੋਂ 2 ਦਿਨ ਹੋ ਗਏ ਹੁਣ ਤਾਂ ਲਗਾਤਾਰ।
ਪਾਰਟੀ ਦਾ ਹੁਣ ਮਹਾਰਾਜ ਦੀ ਕਿਰਪਾ ਨਾਲ ਇੱਕ ਦੋ ਦਿਨ ਛੱਡ ਕੇ ਹੋ ਜਾਂਦਾ।
ਸੈਕਿੰਡ ਹੈਂਡ ਤਾਂ ਨਵੇਂ ਜੱਗੂ ਬਾਈ ਤੁਹਾਡੇ ਵਿਕੀ ਜਾਂਦੇ, ਸੈਕਿੰਡ ਹੈਂਡ ਤੁਹਾਡੇ ਲਗਾਤਾਰ ਵਿਕੀ ਜਾਂਦੇ ਆ ਬਾਈ।
ਸੈਕਿੰਡ ਹੈਂਡ ਵਿਕੀ, ਸੈਕਿੰਡ ਹੈਂਡ ਦਾ ਲਾਡੀ ਹੁਣ ਆਪਣੇ ਕੋਲ ਆਏ ਵੀ ਸੈਕਿੰਡ ਹੈਂਡ 'ਚ ਸਾਰੇ ਟਰੈਕਟਰ ਹੁੰਦੇ ਆ।
ਸਾਰੇ ਟਰੈਕਟਰ ਹੁੰਦੇ ਨੇ। ਹਾਂ,
ਨਵੇਂ ਦਾ ਤਾਂ ਆਪਣੇ ਕੋਲ ਉਹੀ ਆਊ ਜਿਹਨੇ ਇੰਡੋ ਫਾਰਮ ਲੈਣਾ।
ਇੰਡੋ ਫਾਰਮ ਜਿਹਨੇ ਲੈਣਾ ਬਸ। ਹਾਂ, ਸਾਰੇ ਹੁੰਦੇ ਨੇ।
ਸੈਕਿੰਡ ਹੈਂਡ ਸਾਰੇ ਹੀ ਹੁੰਦੇ ਆ ਹਨਾ, ਇਹ ਚੀਜ਼ ਦਾ ਫਰਕ ਪੈ ਜਾਂਦਾ ਵੀਰੇ।
ਬਿਲਕੁਲ ਬਿਲਕੁਲ।
ਠੀਕ ਆ।
ਹਾਂਜੀ, ਹੋ ਗਿਆ ਜੀ ਸੈੱਟ ਇਹ ਤਾਂ। ਇਹ ਟੂਲ ਟਾਲ ਕੁਛ ਨਾਲ ਇਹਦਾ ਸਾਰਾ ਕੁਝ ਦਵਾਂਗੇ ਜੀ ਉਹ ਬਾਈ ਆ।
ਲੈ ਜੀ ਬਾਈ, ਬਾਈ ਇਹਨਾਂ ਨੇ ਕਰਤਾ ਰੈਡੀ। ਤੇ ਬਾਕੀ ਤੁਹਾਨੂੰ ਪਤਾ ਬਾਈ, ਬਾਈ ਨਾਲ ਤਾਂ ਉੱਦਾਂ ਵੀ ਬੋਲ ਚਾਣੀ, ਸੌਰੀ ਬੋਲ ਬਾਣੀ, ਸੁਭਾਅ ਬਹੁਤ ਵਧੀਆ। ਕੋਈ ਕਸਟਮਰ ਆਉਂਦਾ ਤਾਂ ਉਹਨਾਂ ਨੂੰ ਖਾਲੀ ਹੱਥ ਨਹੀਂ ਮੋੜਦੇ ਬਾਈ, ਵਧੀਆ ਸੌਦਾ ਜਮਾਂ ਹੀ ਜਾਇਜ਼ ਰੇਟ ਤੇ ਕਰਕੇ ਦਿੰਦੇ ਨੇ। ਬਾਕੀ ਊਂ ਵੀ ਹੈ ਵੀਰੇ, ਧੋ ਕੇ ਵੀ ਦਈਦਾ ਬਾਈ।
ਧੋ ਕੇ ਵੀ ਦਈਦਾ ਬਾਈ ਅਸੀਂ, ਧੋ ਕੇ ਵੀ ਦਈਦਾ।
ਮੁੰਡਾ ਕਹਿੰਦਾ ਧੋ ਕੇ ਵੀ ਨਾਲ ਦਈਦਾ, ਇਕੱਲਾ ਇਹ ਨਹੀਂ ਹੈਗਾ ਵੀ ਰੋਟਾਵੇਟਰ ਦੇ ਦਿੱਤਾ, ਧੋ ਕੇ ਦਈਦਾ ਬਕਾਇਦਾ। ਠੀਕ ਹੈ ਜੀ। ਲਓ ਜੀ ਚਮਕਾਤਾ ਬਾਈ ਮੁੰਡੇ ਨੇ ਐਨ, ਕਿਉਂਕਿ ਉਰੇ ਖੜੇ ਆ ਬਾਈ ਮੰਡੀ 'ਚ ਲਿਬੜ ਤਿੱਬੜ ਜਾਂਦੇ, ਮਿੱਟੀ ਗਰਦ ਪੈ ਜਾਂਦਾ ਉੱਪਰ। ਠੀਕ ਹੈ ਜੀ।
ਲੋ ਜੀ, ਹੁਣ ਬਾਈ ਨਾਲ ਦੀ ਫੋਟੋ ਕਰਾ ਦਈਏ। ਬਾਈ ਕਹਿੰਦਾ ਦੋਨੇ ਰੋਟਾਵੇਟਰ ਇਕੱਠੇ ਲਾ ਕੇ ਫਿਰ ਫੋਟੋ ਕਰਨੀ ਹੈ ਜੀ। ਲੋ ਜੀ ਬਾਈ, ਸਾਡੇ ਇੱਧਰ ਭੁਪਿੰਦਰ ਬਾਈ, ਧੂੜਾਂ ਪੱਟਤੀਆਂ ਬਾਈ ਇਹਨਾਂ ਨੇ ਅੱਜ। ਹੋਰ ਬਾਈ ਠੀਕ ਹੈ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਬਾਈ ਜੱਗੂ ਵੀਰੇ, ਬਹੁਤ ਵਧੀਆ।
ਠੀਕ ਆ ਬਾਈ, ਅੱਜ ਦੋ ਲੱਗੇ ਇਕੱਠੇ ਦੇਣਾ ਹੈ ਜੀ, 8 ਫੁੱਟੇ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਉਹ ਆਪਣਾ ਮਾਡਲ ਉੱਪਰ ਵਾਲਾ ਹੈ ਨਾ ਬਾਈ?
ਉਹ ਪਲੱਸ ਮਾਡਲ ਹੈ ਜੀ, ਸੈਮੀ ਚੈਂਪੀਅਨ।
ਇਹ ਸੈਮੀ ਚੈਂਪੀਅਨ ਮਾਡਲ ਹੈ। ਠੀਕ ਹੈ ਜੀ। ਲਿਆਓ ਬਾਈ, ਕਰ ਦਈਏ ਡਿਲੀਵਰੀ। ਲਓ ਜੀ।
ਆਈ Jaggu Mahal ਵਾਲਾ ਬਾਈ।
<laughs> ਕੀ ਹਾਲ ਆ ਵੀਰੇ? ਹੋਰ ਠੀਕ ਹੈ ਜੀ। ਲਿਆਓ ਜੀ ਬਾਈ, ਗੱਡੀ ਦੇ ਬਾਈ ਨੂੰ ਚਾਬੀ ਜਾ ਕੇ। ਫੜਾਓ।
ਜੱਗੂ ਫੋਟੋ ਲੈ
ਠੀਕ ਹੈ ਜੀ ਬਾਈ, ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਲਿਆਓ ਜੀ, ਲਓ ਜੀ ਬਾਈ। ਓਕੇ ਲਾਡੀ ਵੀਰੇ, ਮੁਬਾਰਕਾਂ ਬਾਈ ਬਹੁਤ ਬਹੁਤ ਜੀ।
ਓਕੇ
ਠੀਕ ਹੈ ਜੀ। ਕਿਹੜੇ ਪਿੰਡ ਚੱਲਿਆ ਬਾਜੀ?
ਰਡਿਆਲਾ ਪਿੰਡ ਜੀ।
ਰਡਿਆਲਾ ਜੀ। ਠੀਕ ਹੈ, ਠੀਕ ਹੈ ਜੀ। ਓਕੇ ਜੀ।
ਇਹ ਬਾਈ ਦੋਏ 8 ਫੁੱਟੇ ਚੱਲੇ ਜੱਗੂ ਬਾਈ।
ਲੈ ਵੀ ਲਾ।
ਇੱਕ ਪਲੱਸ ਮਾਡਲ ਚੱਲਿਆ, ਇੱਕ ਸੈਮੀ ਮਾਡਲ ਚੱਲਿਆ ਜੀ।
ਅੱਛਾ, ਠੀਕ ਆ। ਠੀਕ ਆ, ਸੈਮੀ ਮਾਡਲ, ਠੀਕ ਆ। ਲਾਡੀ ਵੀਰ ਨਾ।
ਰੂਟਾਵੇਟਰ ਦਾ ਜੱਗੂ ਬਾਈ ਕੋਈ ਫਰਕ ਨਹੀਂਗਾ, ਥੱਲੋਂ ਰੂਟਾਵੇਟਰ ਦੋਏ ਸੇਮ ਨੇ, ਪਾ ਘੋੜੀ ਦਾ ਹੀ ਫਰਕ ਆ।
ਠੀਕ ਆ ਜੀ। ਓਕੇ ਜੀ।
ਇੱਕ ਘੋੜੀ ਰਿਵਟ ਵਾਲੀ ਆ, ਦੂਜੀ ਚੌਰਸ ਜੀ ਆ ਨਾ, ਉਹਦੇ ਦੋਏ ਪਾਸੇ ਡਿਸਕ ਆ, ਇਹਦੇ ਇੱਕ ਪਾਸੇ ਡਿਸਕ ਆ।
ਦੂਜੀ ਚੌਰਸ ਆ, ਠੀਕ ਹੈ। ਇੱਕ ਪਾਸੇ ਡਿਸਕ ਆ, ਠੀਕ।
ਵੈਸੇ ਜੇ ਦੇਖਿਆ ਜਾਵੇ ਡਿਸਕ ਇੱਕ ਪਾਸੇ ਦੀ ਉਹ ਕੰਮ ਆਉਂਦੀ ਆ। ਆਪਾਂ ਡਿਸਕ ਇੱਕ ਪਾਸੇ ਡਿਸਕ ਲਾ ਲਓ, ਵੱਟ ਛਾਂਗ ਦੋ, ਉਹਨੂੰ ਵੀ ਉੱਪਰ ਨੂੰ ਕਰਕੇ ਪਾ ਦੋ।
ਮੇਨ ਤਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ ਜੀ।
ਉਹ ਜਦੋਂ ਡਬਲ ਡਿਸਕ ਹੁੰਦੀ ਆ ਨਾ, ਜਦੋਂ ਅੰਦਰਲਾ ਗੇੜਾ ਆਉਂਦਾ ਤਾਂ ਡਿਸਕ ਟੁੱਟਦੀ ਆ ਬਾਈ।
ਬਿਲਕੁਲ ਜੀ ਬਿਲਕੁਲ। ਠੀਕ ਹੈ ਲਾਡੀ ਵੀਰੇ, ਓਕੇ ਜੀ। ਲੋ ਜੀ ਬਾਈ, ਇਹ ਤਾਂ ਚੱਲਿਆ ਜੀ ਆਪਣਾ, ਇਹ ਆਪਣਾ ਚਮਕੌਰ ਸਾਹਿਬ ਏਰੀਏ 'ਚ ਚੱਲਿਆ ਜੀ 8 ਫੁੱਟਾ। ਤੇ ਬਾਕੀ ਬਾਈ ਕਿਸੇ ਨੇ ਵੀ ਸਾਡੇ ਉਰੇ ਲੋਕਲ ਏਰੀਏ ਵਿੱਚ ਸ਼ਕਤੀਮਾਨ, ਲੋਕਲ ਕਿਆ ਬਾਈ, ਮਾਛੀਵਾੜਾ, ਨਵਾਂ ਸ਼ਹਿਰ ਇਹਨਾਂ ਦੀ ਡੀਲਰਸ਼ਿਪ ਹੈ ਬਾਈ ਇਹਨਾਂ ਦੀ। ਕਿਸੇ ਨੇ ਵੀ ਲੈਣਾ ਤਾਂ ਲਾਡੀ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦਾ। ਪੂਰੇ ਜਾਇਜ਼ ਰੇਟ ਤੇ ਰੋਟਾਵੇਟਰ ਦਊਗਾ ਬਾਈ ਤੁਹਾਨੂੰ। ਤੇ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਬਾਈ ਲੈਸ ਕਰਾਉਂਗੇ, ਜੋ ਵੀ ਰੇਟ ਹੋਇਆ ਉਹਦੇ ਨਾਲੋਂ ਆਪਾਂ ਮਾੜਾ ਮੋਟਾ ਘੱਟ ਕਰਾ ਕੇ ਦੇਵਾਂਗੇ ਤੁਹਾਨੂੰ, ਜਿੰਨਾ ਹੋਇਆ ਵੱਧ ਤੋਂ ਵੱਧ ਫਾਇਦਾ ਹੀ ਕਰਾਉਂਗੇ ਜੀ। ਠੀਕ ਹੈ ਜੀ। ਤੇ ਉੱਧਰ ਵੀ ਬਾਈ ਇੱਕ ਉੱਧਰ ਦੀ ਵੀ ਸਮਝ ਲਓ ਉਹਦੀ ਵੀ ਦੇਣ ਦੀ ਤਿਆਰੀ ਆ ਬਾਈ ਨੇ। ਇੱਕ ਅੱਜ ਵੀ ਦੇ ਦਿੱਤਾ ਸਵੇਰੇ, ਜਦ ਹੈ ਨਹੀਂ ਸੀਗਾ ਬਾਈ। ਤੇ ਲੋ ਜੀ ਬਾਈ, ਚਲੋ ਬਾਈ, ਅੱਜ ਬਾਈ ਇਹਨਾਂ ਨੇ ਵੀ ਦੋ ਰੋਟਾਵੇਟਰ ਸੇਲ ਕਰੇ ਆ ਜੀ, ਆਪਣਾ ਗਏ ਹੋਏ ਸੀ। ਤੇ ਆਪਾਂ ਸਿਰਫ ਤੁਹਾਨੂੰ ਇਹੀ ਦੱਸਣਾ ਵੀ ਇਹਨਾਂ ਦੇ ਵੀ ਰੋਟਾਵੇਟਰਾਂ ਤੇ ਸਕੀਮ ਚੱਲ ਰਹੀ ਹੈ ਬਾਈ, ਨਾਲ ਜਿਹੜੇ ਆਪਣਾ ਆਟਾ ਚੱਕੀਆਂ ਜੀ ਉਹ ਨਾਲ ਬਿਲਕੁਲ ਫ੍ਰੀ ਦੇ ਰਹੇ ਆ। ਜੇ ਕੋਈ ਮੇਰਾ ਵੀਰ ਚਾਹਵਾਨ ਹੋਇਆ ਤਾਂ ਦੇਖ ਲਿਓ ਬਾਈ, ਤੇ ਆਟਾ ਚੱਕੀ ਨਾਲ ਬਿਲਕੁਲ ਫ੍ਰੀ ਮਿਲੂਗੀ ਜੀ। ਤੇ 7 ਫੁੱਟੇ ਤੇ 8 ਫੁੱਟੇ ਤੇ ਹੀ ਸਕੀਮ ਚੱਲਦੀ ਹੈ ਜੀ ਇਹ। ਆਟਾ ਚੱਕੀ ਅੰਦਰ ਪਈਆਂ। ਤੇ ਬਾਕੀ ਬਾਈ ਜੇ ਕਿਸੇ ਨੇ ਗੰਨਾ ਗਡਾਈ ਵਾਲਾ ਜਾਂ ਦੂਜਾ ਕਣਕ ਵੱਢਣ ਵਾਲੇ ਤੇ ਕੋਈ ਉਹ ਲੈਣਾ, ਡੈਮੋ ਲੈਣਾ, ਤਾਂ ਉਹ ਵੀ ਬਾਈ ਬਾਈ ਨੇ ਦੇਣਗੇ। ਕਿਸੇ ਨੇ ਸਾਡੇ ਲੋਕਲ ਏਰੀਆ ਦੇ ਵਿੱਚ ਡੈਮੋ ਲੈਣਾ ਹੋਇਆ ਤਾਂ ਬਾਈ ਇਹਨਾਂ ਨਾਲ ਕੰਟੈਕਟ ਕਰ ਲਿਓ, ਨੰਬਰ ਸਾਹਮਣੇ ਮੈਂਸ਼ਨ ਹੈ ਜੀ, 94177 34543, ਠੀਕ ਹੈ ਜੀ। ਤੇ ਲੋ ਜੀ ਬਾਈ, ਅੱਜ ਆ ਗਏ ਆਪਾਂ ਘਰੇ ਟਾਈਮ ਨਾਲ। ਅੱਜ ਤੁਹਾਨੂੰ ਆਪਾਂ ਬਾਈ ਥੋੜ੍ਹੀ ਬਾਗਬਾਨੀ ਵੀ ਦਿਖਾ ਦਈਏ ਆਪਣੀ। ਤੇ ਤੁਹਾਨੂੰ ਅੱਗੇ ਵੀ ਦਿਖਾਈਆਂ ਸੀ ਬਾਈ, ਬੇਲਾਂ ਲਾਈ ਸੀ ਪਿੱਛੇ ਜੇ ਆਪਾਂ ਨੇ ਕਰੇਲੇ ਦੀ, ਘੀਆ ਦੀਆਂ ਬਾਈ। ਹੁਣ ਥੋੜ੍ਹਾ ਜਿਹਾ ਲੱਗ ਗਿਆ ਫਲ ਪੈਣ, ਘੀਆ ਲੱਗੀ ਹੋਈ ਆ, ਭਿੰਡੀਆਂ ਵੀ ਲੱਗ ਗਈਆਂ ਲੱਗਣ। ਤੇ ਬਤਾਊਂ ਲਾਏ ਹੋਏ ਆ ਜੀ, ਬਤਾਊਂ ਵੀ ਸਾਰੇ ਲੱਗ ਰਹੇ ਆ, ਬੈਂਗਣ। ਤੇ ਆਹ ਲਾ ਵੀ ਘੀਆ ਦੇਖੋ, ਦੋ ਤਿੰਨ ਘੀਆ ਲੱਗੀਆਂ ਹੋਈਆਂ, ਉਤਰ ਰਹੀਆਂ। ਕਰੇਲੇ ਵੀ ਲੱਗੇ ਹੋਏ ਨੇ ਬਾਈ। ਤੇ ਹੁਣ ਉੱਪਰ ਚੜ੍ਹਾਉਣਾ ਦੇਖਦਾ ਬਾਈ ਕਿਵੇਂ ਚੜ੍ਹਾਈਏ ਬੇਲਾਂ ਨੂੰ, ਉੱਪਰ ਲੈ ਕੇ ਜਾਣਾ ਆਪਾਂ ਨੇ। ਡੰਡੇ ਜੇ ਲਾਏ ਆ, ਬਾਕੀ ਬਾਈ ਦੇਖਦੇ ਆ ਇਹਦਾ ਕੋਈ ਕਰਦੇ ਮਸਲਾ ਹੱਲ। ਤੇ ਆਹ ਵੀ ਲੱਗਣ ਲੱਗ ਗਏ ਬਾਈ, ਆਹ ਦੇਖੋ। ਤੇ ਜਿੱਦਾਂ ਆਪਣੇ ਬਾਈ ਘਰਾਂ ਸਬਜ਼ੀ ਖਾਣੀ ਆ ਮਾੜੀ ਮੋਟੀ, ਹਰੇਕ ਨੂੰ ਲਾਉਣੀ ਚਾਹੀਦੀ ਆ ਆਪਣੇ ਜੋਗੀ, ਘਰਾਂ ਖਾਣ ਜੋਗੀ। ਤੇ ਜਿਹੜੀ ਤੁਹਾਨੂੰ ਪਤਾ ਮੁੱਲ ਦੀ ਆ ਰੇਹ ਸਪਰੇ, ਉਹ ਥੋੜ੍ਹੀ ਜਿਹੀ ਦਵਾਈਆਂ ਬੂਟੀਆਂ ਵੱਧ ਉੱਪਰ ਯੂਜ਼ ਕਰੀਆਂ ਹੁੰਦੀਆਂ। ਤੇ ਬਾਈ ਇੱਕ ਜਿਹੜੀ ਆਹ ਮੱਖੀ ਨਹੀਂ ਹੈਗੀ, ਆਹ ਦੇਖੋ, ਆਹ ਮੱਖੀ ਜਿਹੜੀ, ਇਹ ਮੱਖੀ ਬਹੁਤ ਇਹਦੇ ਆਹ ਦੇਖੋ ਪੱਤਾ ਖਾ ਰਹੀ ਆ ਇਹ। ਇਹਦੇ ਪਰ ਨਾ ਤਾਂ ਕੋਈ ਸਪਰੇਅ ਕੰਮ ਕਰਦੀ ਆ। ਆਹ ਦੇਖੋ ਜੀ, ਇਹਦੇ ਵਾਸਤੇ ਇੱਕ ਉਹ ਲਾਉਂਦੇ ਹੁੰਦੇ ਜਿਹੜਾ ਟਰੈਪ ਜਿਹਾ ਲੱਗਦਾ ਉਹ ਬਾਈ, ਕੋਈ ਕਿਸੇ ਨੂੰ ਦੱਸਿਓ ਉਹਦੇ ਬਾਰੇ ਨੌਲੇਜ ਹੋਈ। ਉਹ ਇੱਕ ਦੋ ਵਾਰ ਲਿਆ ਕੇ ਲਾਏ ਸੀ ਬਾਈ, ਬਹੁਤਾ ਕਾਮਯਾਬ ਜਿਹਾ ਨਹੀਂ ਹੋਇਆ। ਤੇ ਸਪਰੇਅ ਕਰਨੀ ਹੈ ਨਹੀਂ ਬਾਈ ਆਪਾਂ ਨੇ, ਜੇ ਫਿਰ ਸਪਰੇਅ ਕਰਕੇ ਖਾਣੀ ਆ ਫਿਰ ਉਹਦਾ ਫਾਇਦਾ ਕੋਈ ਨਹੀਂ ਹੈਗਾ। ਤੇ ਬਾਕੀ ਸੁਆਹ ਵੀ ਪਾਉਂਦਾ ਹੁੰਦਾ, ਪਰ ਬਾਈ ਇਹਦਾ ਕੋਈ ਮਤਲਬ ਕਿ ਰੋਕਥਾਮ ਨਹੀਂ ਹੈਗੀ ਪੱਕੀ। ਬਾਕੀ ਤਾਂ ਚਲੋ ਜਿਹੜੀ ਹੋਰ ਵਾਸਤੇ ਮੈਂ ਜਾਣੀ ਕਿ ਇੱਕ ਦੋ ਵਾਰ ਸੁੰਡੀ ਤਾਂ ਲੱਗੀ ਨਹੀਂ ਹੈ। ਮੇਨ ਚੀਜ਼ ਆਹੀ ਆ ਬਾਈ, ਇਹ ਨਾ ਬਹੁਤ ਪੱਤੇ ਖਾਂਦੀ ਆ। ਦੇਖੋ ਇਹਨੇ ਭਿੰਡੀਆਂ ਦੇ ਕਾਫੀ ਪੱਤੇ ਖਾਧੇ ਹੋਏ ਨੇ। ਜੇ ਬਾਈ ਇਹਦਾ ਕਿਸੇ ਨੂੰ ਕੋਈ ਪ੍ਰੋਪਰ ਮਸਲਾ ਹੱਲ ਪਤਾ ਹੋਇਆ ਤਾਂ ਬਾਈ ਜ਼ਰੂਰ ਦੱਸਿਓ। ਤੇ ਬਾਕੀ ਬਾਈ ਹੋਰ ਆਪਣੇ ਕੋਲ ਤੋਂ ਇਲਾਵਾ ਆਪਣੇ ਕੋਲ ਟਰੈਕਟਰ ਆਏ ਨੇ ਜੀ ਸੈਕਿੰਡ ਹੈਂਡ, ਤੁਹਾਨੂੰ ਆਪਾਂ ਵੀਡੀਓ ਨਾਲ ਦੀ ਨਾਲ ਪਾਉਂਦੇ ਰਹਿੰਦੇ ਹਾਂ ਜੀ। ਕੋਈ ਵੀ ਜਿੱਦਾਂ ਟਰੈਕਟਰ ਆਪਣੇ ਕੋਲ ਜੌਂਡੀਅਰ ਖੜ੍ਹਾ ਜੀ, ਹੁਣ ਮੈਸੀ ਟਰੈਕਟਰ ਖੜ੍ਹੇ ਨੇ ਦੋ। ਤੇ ਜੇ ਜਿੰਨੇ ਵੀ ਹੁੰਦੇ ਆਪਾਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਡੇਲੀ ਆਪਣਾ ਦਿਖਾਉਣ ਦਾ ਆਹੀ ਮਤਲਬ ਹੁੰਦਾ ਜੀ। ਤੇ ਕਈ ਬਾਈ ਦੇਖੇ ਆ, ਕਮੈਂਟ ਵੀ ਕਰਦੇ ਆ ਥੱਲੇ, ਕੋਈ ਬਾਈ ਚੰਗੇ ਕਮੈਂਟ ਵੀ ਕਰਦੇ ਆ, ਕਈ ਗਲਤ ਵੀ ਕਰਦੇ ਆ। ਤੇ ਆਪਾਂ ਚਲੋ ਹਰੇਕ ਬੰਦੇ ਦੀ ਆਪਣੀ ਆਪਣੀ ਸੋਚਣੀ ਤੇ ਹੁੰਦੀ ਆ ਜੀ। ਕਈ ਕਹਿੰਦੇ ਨੇ ਬਾਈ ਤੁਸੀਂ ਐਂ ਕਰਦੇ ਆ, ਉਹ ਕਰਦੇ ਆ। ਤੇ ਬਾਕੀ ਚਲੋ ਬਾਈ ਜਿਹੜੇ ਵੀਰ ਆਪਣੇ ਨਾਲ ਵਰਤਦੇ ਆ ਜਾਂ ਟਰੈਕਟਰ ਲੈ ਕੇ, ਉਹਨਾਂ ਨੂੰ ਪਤਾ ਹੀ ਆ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਤੇ ਬਾਕੀ ਚਲੋ ਠੀਕ ਹੈ ਜੀ ਬਾਈ, ਅੱਜ ਦੇ ਵਲੌਗ 'ਚ ਇੰਨਾ ਹੀ ਜੀ। ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਵੀ ਟਰੈਕਟਰ ਖਰੀਦਣਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਆਪਣਾ ਨੰਬਰ ਥੱਲੇ ਸਕਰੀਨ 'ਤੇ ਮੈਂਸ਼ਨ ਹੁੰਦਾ ਜੀ। ਲੋਕੇਸ਼ਨ ਸਭ ਨੂੰ ਪਤਾ ਹੀ ਆਪਣੀ, ਰੋਪੜ ਦਾਣਾ ਮੰਡੀ ਹੈ ਜੀ। ਤੇ ਜਿਹਨੇ ਵੀ ਕੋਈ ਵੀ ਪ੍ਰੋਡਕਟ ਖੇਤੀਬਾੜੀ ਦੇ ਰਿਲੇਟਡ ਕੋਈ ਹੋਰ ਵੀ ਜਾਣਕਾਰੀ ਲੈਣੀ ਹੁੰਦੀ ਬਾਈ ਤਾਂ ਲੈ ਸਕਦਾ ਜੀ, ਠੀਕ ਹੈ ਜੀ। ਤੇ ਅੱਜ ਦੇ ਵਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਵਲੌਗ 'ਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।